ਉਹ ਕਾਹਦੀ ਗੱਲ ਆ ਯਾਰ, ਹਜੇ ਵਿਸਾਖੀ 'ਚ ਦਿਨ ਪਏ ਆ, ਮੈਂ ਵਿਆਹ ਜਾਣਾ ਸੀ ਕਿ ਪਹਿਲਾਂ ਹੀ ਮਸ਼ੀਨ, ਪਹਿਲਾਂ ਹੀ ਮਸ਼ੀਨ। ਵੀ ਦੋ ਦਿਨ ਹਜੇ ਖੜ੍ਹ ਜੋ, ਅਟਕ ਜੋ, ਕਿੱਡੀ ਕੁ ਗੱਲ ਆ ਦੱਸ। ਵੀ ਠਹਿਰ ਕੇ ਚੱਲ ਵੱਢ ਲਾਂਗੇ।
ਕਣਕ ਪੁੱਤ ਆਪਾਂ ਵੱਢਦੇ ਆ। ਆ ਗਿਆ ਡਰਾਈਵਰ। ਹੋਰ ਡਰਾਈਵਰਾ, ਕੀ ਹਾਲ ਹੈ?
ਹੋਰ ਜੀ ਨੰਬਰਦਾਰ ਸਾਹਿਬ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਤੇ ਉਹ ਮਸ਼ੀਨ ਖੜੀ, ਆਪਣੇ ਵੱਢਦੇ ਅੱਜ।
ਉਹ ਨੰਬਰਦਾਰਾ, ਗੱਲ ਪਤਾ ਕੀ ਆ, ਮੇਰਾ ਸੀ ਸਾਲੀ ਦਾ ਵਿਆਹ।
ਅੱਛਾ।
ਤੇ ਮੈਂ ਜਾਣਾ ਸੀ ਉੱਥੇ। ਇਹ ਪਤੰਦਰ ਤੱਤੇ ਕਾਹਲੇ ਹੀ ਬਾਹਲੇ ਹੋਏ ਬੈਠੇ ਆ ਪਹਿਲਾਂ ਹੀ ਯਾਰ।
5-6 ਦਿਨ ਮੁੜਨਾ ਹੀ ਨਹੀਂ ਯਾਰ।
ਨਹੀਂ ਨਹੀਂ, 5-6 ਦਿਨ ਨਹੀਂ ਮੈਂ ਲਾਉਂਦਾ, 5-6 ਦਿਨ ਨਹੀਂ ਮੈਂ ਲਾਉਂਦਾ, ਹਜੇ ਵਿਸਾਖੀ 'ਚ ਵੀ ਦਿਨ ਪਏ ਆ।
ਆ ਵੇਖ ਕਣਕ ਵੇਖ ਆਪਣੀ।
ਉਹ ਕਣਕ ਹਜੇ ਦਿਨ ਲੈਂਦੀਆਂ ਐ, ਨੰਬਰਦਾਰਾ, ਲੈਂਦੀਆਂ ਦਿਨ ਹਜੇ।
ਆ ਵੇਖ ਲਾ,
ਆ ਲੈਂਦੀਆਂ ਦਿਨ।
ਹਰੀਆਂ ਖੜੀਆਂ ਬੱਲੀਆਂ।
ਨਹੀਂ ਨਹੀਂ ਨਹੀਂ, ਲੈਂਦੀਆਂ ਦਿਨ ਹਜੇ ਇਹ।
ਉਹ ਆ ਜਵਾਕ ਜੇ ਕੰਜਰ ਦੇ ਘਰੇ ਜਾ ਕੇ, ਹਾਂ, ਉਹ ਆਪਣੇ ਮੁੰਡੇ ਨੂੰ ਕਹਿੰਦਾ, ਹਾਂ, ਇਹ ਆਹ ਪੋਤਰਾ ਆਪਣਾ, ਹਾਂ, ਅਖੇ ਬਾਪੂ ਉਹਨਾਂ ਨੂੰ ਕਹਿਣ ਨਹੀਂ ਜਾਂਦਾ, ਬਾਪੂ ਕਹਿਣ ਨਹੀਂ ਜਾਂਦਾ। ਬਾਪੂ ਹੁਣ ਤੂੰ ਆ ਵੇਖ, ਤੈਨੂੰ ਮੈਂ ਨਿੱਤ ਟੱਕਰਦਾ।
ਹਾਂ।
ਉਹ ਮੁੰਡਾ ਜੁਆਰੇ ਕਾ, ਮਸ਼ੀਨ ਵਾਲਾ।
ਹਾਂ, ਹਾਂ। ਹਾਂ।
ਉਹ ਕਹਿੰਦਾ, ਬਾਬਾ ਤੇਰੀ ਕਣਕ ਹਰੀ ਐ, ਕਣਕ।
ਉਹ ਹਜੇ ਫਿਰ ਹਰੀ ਆ, ਹਜੇ ਵਿਸਾਖੀ ਤੋਂ ਬਾਅਦ ਵੱਢ ਲਾਂਗੇ।
ਡਿੱਗੀ ਵੀ ਐ ਨਾ ਜਿਹੜੀ, ਡਿੱਗ ਕੇ ਫੁੱਟਿਆ ਹੀ ਕਣਕ।
ਹਾਂ, ਹਾਂ।
ਤੇ ਇੱਕ ਹੋਰ ਗੱਲ ਐ।
ਹਾਂ।
ਮੈਂ ਤੈਨੂੰ ਗੱਲ ਦੱਸਾਂ। ਇਹ ਮਸ਼ੀਨਾਂ ਵਾਲੇ ਆ ਜਿਹੜੇ, ਇਹ ਵੱਡੇ ਘਰਾਂ ਦੇ ਜਾਂਦੇ ਆ ਪਹਿਲਾਂ।
ਅੱਛਾ।
ਆਪਣੀ ਹੁਣ
ਉਹ ਤਾਂ ਫਿਰ ਐਂ ਆ ਨਾ, ਹੁਣ ਤੈਨੂੰ ਵੀ ਪਤਾ ਖੱਤਿਆਂ 'ਚ ਔਖਾ ਹੋ ਜਾਂਦਾ ਹੈਗਾ ਫਿਰ, ਇਕੱਠੇ ਵਾਹਣ 'ਚ ਹੀ ਲਾਲਚ ਹੁੰਦਾ ਨਾ ਸਾਰਿਆਂ ਨੂੰ।
5-7 ਕਿੱਲੇ ਕਣਕ।
ਹਾਂ।
ਤੇ ਮੈਂ ਤੈਨੂੰ ਗੱਲ ਦੱਸਾਂ, ਤੂੰ ਐਂ ਕਰ।
ਹਾਂ।
ਤੇਰੀ ਸਾਲੀ ਦਾ ਵਿਆਹ ਪਰਸੋਂ ਆ।
ਹਾਂ, ਹਾਂ, ਹਾਂ।
ਤੇ ਕੱਲ੍ਹ ਨੂੰ ਆਪਣਾ ਵੱਢ ਗਏ ਯਾਰ।
ਉਹ ਐ ਨਹੀਂ ਲੋਟ ਆਉਂਦਾ, ਮੈਂ ਚੌਥੇ ਆ ਕੇ ਨਾ, ਮੇਰੀ ਗੱਲ ਸੁਣ।
ਹਾਂ।
ਉਹ ਫੇਰ ਵੀ ਤੇਰੇ ਨਾਲ ਪੁਰਾਣੀ ਲਿਹਾਜ਼ ਆ, ਮੂੰਹ ਮੱਥੇ ਪੁਰਾਣੇ ਲੱਗਦੇ ਆ। ਕੋਈ ਗੱਲ ਨਹੀਂ, ਤੇਰੀ ਵਾਂਗ ਮੈਂ ਕਣਕ ਨਾ ਜਦੋਂ ਇੱਧਰੋਂ ਜਾਣ ਲੱਗਿਆ ਨਾ, ਵਿੱਚ ਦੀ ਆਪਾਂ ਵੇਲਾ ਕੁਵੇਲਾ ਕਰਕੇ ਮਿੰਨਤ ਤਰਲਾ ਮੈਂ ਵੀ ਕਰ ਲੂੰਗਾ।
ਅੱਛਾ। ਸ਼ੇਰਾ, ਮੈਂ ਨਾ ਪਤਾ ਕਿਆ, ਮੈਂ ਸਾਰੇ ਟਰੈਕਟਰ ਸੰਦੇ ਤੈਨੂੰ ਪਤਾ ਮੰਗਣੇ ਆ।
ਹਾਂ।
ਆਪਦਾ ਟਰੈਕਟਰ, ਮੇਰਾ ਗੱਲ ਸੁਣ ਲੈ ਮੇਰੀ।
ਇਹ ਤਾਂ ਗੱਲ ਤੇਰੀ ਠੀਕ ਆ। ਕੋਈ ਨਹੀਂ ਨੰਬਰਦਾਰਾ, ਤੂੰ ਫਿਕਰ ਨਾ ਕਰ।
ਮੇਰਾ ਟਰੈਕਟਰ ਉਧਰ ਲੱਗਿਆ ਨਾ ਕੰਮ ਤੇ।
ਹਾਂ, ਹਾਂ।
ਉੱਥੇ ਮੰਡੀ ਬਣਦੀ ਸੀ ਪਹਿਲਾਂ, ਮੈਂ ਉੱਥੇ ਲਾਤਾ ਸੀਗਾ, ਮੈਂ ਕਿਹਾ ਚੱਲ 2 ਰੁਪਈਏ ਉੱਥੋਂ ਆ ਜਾਣਗੇ।
ਤੇ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਵਿਆਹ ਜਾ ਆਵਾਂ ਤੇ ਫੇਰ।
ਮੈਨੂੰ ਐਡਾ ਬੜਾ ਵੱਡਾ ਫਿਕਰ ਤਾਂ ਇਹ ਕਣਕ ਦਾ ਹੀ ਆ, ਕਿਉਂ ਇਹ ਮੁੜ ਕੇ ਸਕੂਲ ਜਾਣ ਲੱਗ ਜਾਣਗੇ।
ਹਾਂ, ਇਹ ਤਾਂ ਗੱਲ ਤੇਰੀ ਠੀਕ ਆ।
ਸਕੂਲ ਜਾਣ ਲੱਗ ਗਏ, ਤੈਨੂੰ ਪਤਾ ਛੁੱਟੀਆਂ ਨਹੀਂ ਮੈਂ ਮੁੜ ਕੇ ਉਹ ਹੋਣੀਆਂ ਮਿਲਣੀਆਂ। ਹੈਂ?
ਤੇ ਕੋਈ ਗੱਲ ਨਹੀਂ, ਜਦੋਂ ਮੈਂ ਆ ਗਿਆ ਨਾ, ਵਿਆਹ ਜਾ ਕੇ ਆ ਗਿਆ, ਤੇ ਆਪਾਂ ਪਹਿਲਾਂ ਇੱਧਰੋਂ ਹੀ ਸ਼ੁਰੂ ਕਰ ਲਾਂਗੇ ਫਿਰ, ਕੋਈ ਨਹੀਂ।
ਮਸ਼ੀਨ ਬਹੁਤ ਸੈੱਟ ਆ ਇਹ।
ਮਸ਼ੀਨ ਤਾਂ ਪੂਰੀ ਸੈੱਟ ਆ, ਤਾਂਹੀਓ ਆਪਾਂ ਪੁਰਾਣੇ ਕਾਰੀਗਰ ਆ ਨੰਬਰਦਾਰਾ, ਪੁਰਾਣੇ ਕਾਰੀਗਰ ਬੰਦੇ ਵੀ ਠੀਕ ਹੈਗੇ, ਬੰਦੇ ਵਧੀਆ ਹੈਗੇ।
ਬੰਦੇ ਚੰਗੇ ਆ। ਹਾਂ, 4 ਰੁਪਈਏ ਆਪਾਂ ਤੋਂ ਤਾਂ ਐਵੇਂ ਆਖ ਦਈਏ।
ਬੰਦੇ ਆਪਣੇ ਨਾਲ ਭਰਾਵਾਂ ਵਾਂਗੂ ਰਹਿੰਦੇ ਹੈਗੇ ਆ, ਤਾਂ ਕੋਈ ਗੱਲ ਨਹੀਂ।
4 ਰੁਪਈਏ ਐਵੇਂ ਆਖ ਦਈਏ, ਘੱਟ ਹੀ ਲੈਂਦੇ ਆ ਲੋਕਾਂ ਨਾਲੋਂ। ਹਾਂ।
ਬੰਦੇ ਚੰਗੇ ਆ।
ਮੁੰਡੇ ਕੰਮ ਵੀ ਸੋਹਣਾ ਕਰਦੇ ਆ।
ਹਾਂ, ਹਾਂ।
ਪਰ ਐਂ ਉਹ ਮਾੜੇ ਯਾਰ, ਜਿਹੜਾ ਮਾੜਾ ਹੁੰਦਾ ਨਾ ਕਿਸਾਨ, ਜਿਹਦੇ ਕੋਲ ਜ਼ਮੀਨ 1.5-2 ਕਿੱਲੇ।
ਓਏ, ਉਹ ਭਾਈ ਗੱਲ ਸੁਣ ਲਾ ਮੇਰੀ, ਪਤਾ ਕੀ ਆ ਸ਼ੇਰਾ ਬੱਗਿਆ, ਜ਼ਮੀਨ ਘੱਟ ਦਾ ਦੁੱਖ ਹੀ ਦੁੱਖ ਆ, ਹੈਂ?
ਉਹ ਦੁੱਖ ਫਿਰ ਆਏ
ਆ, ਜਿਹਦੇ ਕੋਲੇ 2-2.5 ਕਿੱਲੇ ਜ਼ਮੀਨ ਦੇ ਆ, ਉਹ ਵਿਚਾਰਾ ਜਾਵੇ ਵੀ ਕਿੱਧਰ ਯਾਰ। ਹੁਣ ਇੰਨਾ ਵਢਾਉਣੀ ਤਾਂ ਹੈਗੀ ਐ।
ਫਸਣ ਵਾਲੀ ਗੱਲ
ਐ ਆ, ਹੁਣ ਤੂੜੀ ਤੰਦ ਦਾ ਔਖਾ ਵੀ ਹੋ ਜਾਂਦਾ। ਤੂੜੀ ਐ ਆ, 2 ਕਿੱਲਿਆਂ ਚੋਂ ਵਿਚਾਰੇ ਨੂੰ ਤੂੜੀ ਵੀ ਕੀ ਬਣਦੀ ਆ, ਅੱਗੇ ਹੱਥੀਂ ਵੱਢਦੇ ਸੀ।
ਉਹ ਫਿਰ ਸਾਰਿਆਂ ਨੂੰ ਲਾਲਚ ਹੋ ਜਾਂਦਾ ਨਾ ਨੰਬਰਦਾਰਾ, ਹੁਣ ਕਿੱਥੇ ਅਗਲਾ ਕਹਿੰਦਾ ਇਕੱਠੇ ਖੱਤੇ 'ਚ ਤੁਰੀ ਜਾਂਦੀ ਆ।
ਹਾਂ, ਐ ਆ ਡਰਾਈਵਰਾ, ਹੈਂ? ਓ ਡਰਾਈਵਰਾ, ਗੱਲ ਤਾਂ ਐਂ ਆ ਬਿੱਲਿਆ, ਗੱਲ ਸੁਣ ਲੈ ਮੇਰੀ, ਕਿਸੇ ਨੂੰ ਸੂਈ ਦਾ ਸਹਾਰਾ, ਕਿਸੇ ਨੂੰ ਸਲਾਈ ਦਾ ਸਹਾਰਾ।
ਹਾਂ।
ਆਪਦਾ ਜਿਹਦੇ ਕੋਲੇ 2 ਕਿੱਲੇ ਆ ਭਾਈ, ਉਹਨੂੰ 2 ਕਿੱਲਿਆਂ ਦਾ, ਜਿਹਦੇ ਕੋਲੇ 10 ਕਿੱਲੇ ਆ, 10 ਕਿੱਲਿਆਂ ਦਾ।
ਉਹ ਇਹ ਤਾਂ ਗੱਲ ਹੈਗੀ
ਛੱਡਦਾ ਤਾਂ ਫਿਰਦਾ ਹੀ ਨਹੀਂਗਾ ਹੁਣ, ਤੈਨੂੰ ਪਤਾ ਹੈ।
ਹਾਂ।
ਮੈਂ ਤਾਂ ਇਹ ਆਹਨਾ ਵੀ ਤੁਸੀਂ ਨਾ ਮਾੜਾ ਮੋਟਾ, ਆਪਾਂ ਹੀ ਨਹੀਂ ਆਂਹਦੇ, ਮਾਲਕ ਦੇ ਵਫਾਦਾਰ ਵੀ ਚਾਹੀਦਾ ਹੁੰਦਾ ਡਰਾਈਵਰ।
ਚੱਲ, ਕੋਈ ਨਹੀਂ, ਕੋਈ
ਤੇ ਛੋਟੇ ਖੱਤਿਆਂ ਵਾਲਿਆਂ ਦਾ ਨਾ ਵੀ ਦੀ ਟਾਈਮ ਟੂਮ ਕੱਢ ਕੇ ਵੱਢ ਦਿਆ ਕਰੋ, ਹੈਂ?
ਨਹੀਂ, ਨਹੀਂ, ਆਪਾਂ ਤਾਂ ਖੈਰ ਕਰ ਦਿੰਨੇ ਆ ਸਾਥ।
ਅਗਲੇ ਨੇ ਯਾਰ ਸੰਦਾ ਬੰਦਾ ਮੰਗਣਾ ਐ, ਟਰੈਕਟਰ ਤੈਨੂੰ ਪਤਾ ਅੱਜ ਕੱਲ੍ਹ ਸਾਰੇ ਟਰੈਕਟਰ ਟੱਪੇ, ਹਾੜ੍ਹੀ ਦਾ ਸੀਜ਼ਨ 'ਚ ਕੋਈ ਵਿਹਲਾ ਨਹੀਂ ਰਹਿੰਦਾ।
ਨਹੀਂ, ਨਹੀਂ, ਕੋਈ ਨਹੀਂ ਨੰਬਰਦਾਰਾ, ਆਪਾਂ ਤੇਰਾ ਦੇਵਾਂਗੇ ਸਾਥ ਜ਼ਰੂਰ।
ਇਹ ਇਕੱਠੀ ਆਉਂਦੀ ਐ।
ਹਾਂ।
ਇਹ ਇਕੱਠੀ ਆਉਂਦੀ ਆ ਹੁਣ, ਇਕੱਠੀ ਹੁਣ ਵੱਢ ਕੇ ਅਗਲਾ ਤਾਂ ਮੰਡੀ 'ਚ ਠੋਕਦਾ।
ਹਾਂ।
ਮੰਡੀ ਠੋਕਦਾ, ਜਿਹਦੇ ਕੋਲ ਥੋੜ੍ਹੀ ਐ, ਉਹਨੇ ਭਾਈ ਕਿਸੇ ਨੂੰ ਦੇਣੀ ਲੈਣੀ ਵੀ, ਕੋਈ ਦੁਕਾਨਾਂ ਵਾਲਿਆਂ ਨੂੰ, ਕੋਈ ਕੁਆਂਟਲ, 2 ਕੁਆਂਟਲ, ਅਗਲੇ ਦਾ ਉਸ ਹਿਸਾਬ ਨਾਲ।
ਹਾਂ। ਹਾਂ। ਉਹ ਸੇਪੀ ਵਾਲਾ ਹਿਸਾਬ ਹੁੰਦਾ ਜਿਵੇਂ ਚੱਲਦਾ ਆਪਣਾ ਪਿੰਡਾਂ ਵਾਲਿਆਂ ਦਾ, ਵੀ ਮਿਸਤਰੀ ਆ ਗਏ, ਚੌਕੀਦਾਰ ਆ ਗਿਆ, ਕਿ ਨਹੀਂ?
ਉਹ ਤਾਂ ਮਿਸਤਰੀ ਦਾ ਹੁਣ ਕਿਹੜੇ ਆ ਸ਼ੇਰਾ, ਮਿਸਤਰੀ ਦਾ ਹੁਣ ਥੋੜ੍ਹਾ ਕੰਮ ਕਰਦੇ ਆ। ਸਾਡੇ ਵੇਲੇ ਸੇਪੀਆਂ ਹੁੰਦੀਆਂ ਸੀਗੀਆਂ।
ਹਾਂ।
ਹੈਂ?
ਹਾਂ।
ਹੁਣ ਤਾਂ ਕਿਸੇ ਨੂੰ ਐ ਨੀ, ਹਲ ਫਾਲੇ ਦਾ ਪਤਾ ਹੀ ਨਹੀਂ ਕਿਸੇ ਨੂੰ। ਹੈਂ?
ਹਾਂ। ਉਹ ਐਂ ਆ, ਹੋਰ ਗੱਲ ਨੰਬਰਦਾਰਾ।
ਹਾਂ ਬਾਈ।
ਚੱਲ ਗੱਲਾਂ ਚੱਲਦੀਆਂ ਗੀਆਂ ਤੇ ਉਦੋਂ ਵਧੀਆ ਸੀ ਜਿਹੜਾ ਸੇਪੀਆਂ ਹੁੰਦੀਆਂ ਸੀ, ਹੱਥੀਂ ਵੱਢ ਲੈਂਦੇ ਸੀ, ਕਿ ਨਹੀਂ?
ਮੇਰੀ।
ਹਾਂ।
ਆਹ ਕਣਕ ਨੂੰ ਨਾ, ਕਣਕ ਨੂੰ ਲੱਗਣਾ।
ਹਾਂ।
ਧੂਮੇ ਚਾਦਰੇ ਬੰਨ੍ਹ ਕੇ, ਦਾਤੀ ਨੂੰ ਘੁੰਗਰੂ ਲਵਾ ਕੇ, ਖੂੰਡੇ ਦੇ ਘੁੰਗਰੂ ਲਾ ਕੇ, ਇੱਥੇ ਨੱਚ ਟੱਪ ਕੇ, ਗੱਲ ਸੁਣ ਲਾ, ਖੁਸ਼ੀ ਮਨਾਉਂਦੇ ਸੀ ਜਿੱਦੇ ਪਹਿਲੇ ਦਿਨ ਲੱਗਦੇ।
ਹਾਂ। ਹਾਂ, ਹਾਂ, ਹਾਂ। ਹਾਂ। ਠੀਕ।
ਹੁਣ ਤਾਂ ਗੱਲ ਸੁਣ ਲਾ ਮੇਰੀ, ਉਧਰੋਂ ਕੰਬਾਈਨ ਲੱਗੀ ਹੁੰਦੀ ਆ, ਉਧਰੋਂ ਗੱਲ ਸੁਣ ਲਾ ਮੇਰੀ, ਡੈਕ ਲੱਗੇ ਹੁੰਦੇ ਆ।
ਹਾਂ। ਹਾਂ।
ਚੱਕ ਲੋ, ਭੱਜ ਲੋ, ਆ ਜਾਓ।
ਹਾਂ।
ਅੱਗੇ ਤਾਂ ਰੱਬ ਦਾ ਨਾਂ ਲੈਂਦੇ ਪੂਰਾ।
ਹਾਂ।
ਹੈਂ? ਹੁਣ ਤਾਂ ਇਹ
ਚੱਲ ਕੋਈ ਨਹੀਂ, ਫਿਰ ਮੈਂ ਵੀ ਤੁਰਨਾ ਗਾ, ਚੰਗਾ, ਮੈਂ ਨਹਾਉਣਾ ਨੂਣਾ ਜਾ ਕੇ, ਤੇ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ।
ਸ਼ੇਰਾ, ਤੂੰ ਆਪਦੇ ਸਾਲੀ ਦਾ ਵਿਆਹ ਵੇਖ।
ਹਾਂ, ਹਾਂ, ਹਾਂ।
ਕਣਕ ਤਾਂ ਕੋਈ ਨਾ, 2 ਦਿਨ ਲੇਟ ਵੱਢ ਲਾਂਗੇ।
ਠੀਕ ਆ, ਕੋਈ ਨਹੀਂ, ਕੋਈ ਨਹੀਂ।
ਚੱਲ ਚੰਗਾ ਸ਼ੇਰਾ।
ਚੰਗਾ ਨੰਬਰਦਾਰ ਸਾਹਿਬ, ਠੀਕ ਆ ਜੀ।
ਚੰਗਾ ਬਿੱਲਿਆ।